ਜਿਸ ਵੇਲੇ ਬਲਾਸਟ ਹੋਇਆ ਤੇ ਆਪਾਂ ਉੱਤੇ ਕੰਮ ਕਰਦੇ ਪਏ ਸੀਗੇ, ਬਟ ਸਾਊਂਡ the impact ਇੰਨਾ ਜ਼ਿਆਦਾ ਸੀਗਾ, ਉਹਨੂੰ ਸੁਣ ਕੇ ਆਪਾਂ ਥੱਲੇ ਆਏ ਕੇ ਬਾਹਰ ਵੇਖਣ ਲੱਗੇ ਤੇ ਸਾਨੂੰ ਇੱਥੇ ਬਹੁਤ ਸਾਰੇ ਬੋਡੀ ਦੇ ਪਾਰਟਸ ਗਿਰੇ ਹੋਏ ਮਿਲੇ। ਕਿਸੇ ਦਾ ਹਾਂ ਖੋਪੜੀ ਆ ਕੇ ਡਿੱਗਿਆ, ਕਿਸੇ ਦਾ ਸਾਹ ਵਾਲੀ ਨਲੀ, ਕਿਸੇ ਟਿਸ਼ੂਜ਼ ਆ ਕੇ ਡਿੱਗਿਆ। ਇੱਥੇ ਮੰਦਿਰ ਦਾ ਦੇਖੋਗੇ ਸ਼ੀਸ਼ਾ ਟੁੱਟ ਗਿਆ ਸੀਗਾ। ਉਹ ਸਾਊਂਡ ਦਾ ਧਮਾਕਾ ਇੰਨਾ ਜ਼ੋਰ ਦੀ ਸੀਗਾ ਕਿ ਸਾਰੇ ਜੇ ਸ਼ੀਸ਼ੇ ਸ਼ੂਸ਼ੇ ਸਾਰੇ ਟੁੱਟ ਕੇ ਥੱਲੇ ਖਿੱਲਰ ਗਏ। ਤੇ ਜੋ ਹਾਲਾਂਕਿ ਇੱਥੋਂ ਘੱਟੋ ਘੱਟ ਸੌ ਮੀਟਰ ਦੀ ਦੂਰੀ ਤੇ ਆ, ਤੇ ਇੱਥੇ ਇੰਨੀ ਦੂਰ ਆ ਕੇ ਮੰਦਿਰ ਦੀ ਛੱਤ ਤੇ ਬੋਡੀ ਪਾਰਟਸ ਡਿੱਗੇ ਹੋਏ ਨੇ।
ਇਸ ਵਕਤ ਅਸੀਂ jainmandir ਕੋਲ ਖੜੇ ਹਾਂ ਲਾਲ ਕਿਲੇ ਵਿਖੇ, ਜਿੱਥੇ ਕਿ ਇਹ ਮੈਟਰੋ ਸਟੇਸ਼ਨ ਇੱਕ ਨੰਬਰ ਦੇ ਕੋਲ ਬਲਾਸਟ ਹੋਇਆ ਸੀ, ਤੇ ਸਾਡੇ ਨਾਲ ਡਾਕਟਰ ਮੌਜੂਦ ਹੈਗੇ ਨੇ ਅਵਤਾਰ ਸਿੰਘ ਜੀ, ਜਿਨ੍ਹਾਂ ਦਾ ਇੱਥੇ ਅੰਦਰ ਹਸਪੀਟਲ ਹੈਗਾ, ਤਾਂ ਉਹਨਾਂ ਨਾਲ ਗੱਲਬਾਤ ਕਰਾਂਗੇ। ਤੁਸੀਂ ਇੱਥੇ ਡਾਕਟਰ ਹੈਗੇ ਹੋ, ਤੁਹਾਡਾ
ਜੀ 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 ਸਰ, ਆ ਨਾ ਦਿਗੰਬਰ ਜੈਨ ਲਾਲ ਮੰਦਿਰ ਆ ਜਿੱਥੇ ਤੁਸੀਂ ਖਲੋਤੇ ਹੋ, ਆ ਲਾਲ ਕਿਲੇ ਦੇ ਬਿਲਕੁਲ ਅਪੋਜ਼ਿਟ ਸਾਈਡ ਤੇ ਆ। ਆਹੀ ਦਿਗੰਬਰ jainmandir 'ਚ ਸਭ ਤੋਂ ਪੁਰਾਣਾ ਬਰਡ ਦਾ ਹਸਪੀਟਲ ਆ, ਜਿਹਦਾ ਨਾਮ ਚੈਰਿਟੀ birdhospital ਆ। ਮੈਂ ਇੱਥੇ ਐਜ਼ ਅ ਡਾਕਟਰ ਵਰਕਿੰਗ ਆ ਸਰ ਇੱਥੇ ਪਿਛਲੇ ਛੇ ਸਾਲਾਂ ਤੋਂ, ਤੇ ਸਾਡੀ ਰੋਟੇਸ਼ਨਲ ਫੋਰਸ ਸਾਡੀ ਡਿਊਟੀਆਂ ਲੱਗਦੀਆਂ ਨੇ। ਤੇ ਸਰ ਉਸ ਦਿਨ ਮੇਰੀ ਡਿਊਟੀ ਸੀਗੀ, ਤੇ ਉਸ ਦਿਨ ਜਦੋਂ ਮੈਂ ਜਿਸ ਵੇਲੇ ਬਲਾਸਟ ਹੋਇਆ ਤੇ ਆਪਾਂ ਉੱਤੇ ਕੰਮ ਕਰਦੇ ਪਏ ਸੀਗੇ, ਬਟ ਸਾਊਂਡ the impact ਇੰਨਾ ਜ਼ਿਆਦਾ ਸੀਗਾ, ਉਹਨੂੰ ਸੁਣ ਕੇ ਆਪਾਂ ਥੱਲੇ ਆਏ। ਜਦੋਂ ਥੱਲੇ ਆਏ ਤੇ ਇੱਥੇ ਜਿੰਨੇ ਵੀ ਕੰਮ ਕਰਦੇ ਆ ਲੋਕੀ, ਉਹ ਵੀ ਭੱਜ ਕੇ ਥੱਲੇ ਆ ਗਏ, ਜੋ ਮੰਦਿਰ 'ਚ ਸੀਗੇ, ਜੋ ਹਸਪੀਟਲ ਸੀਗੇ ਸਾਡੇ। ਤੇ ਥੱਲੇ ਆਏ ਤੇ ਪਤਾ ਲੱਗਿਆ ਕਿ ਇੱਥੇ ਜਿੰਨਾ ਵੀ ਪਿੱਛੇ ਮੰਦਿਰ ਦਾ ਦੇਖੋਗੇ ਸ਼ੀਸ਼ਾ ਟੁੱਟ ਗਿਆ ਸੀਗਾ। ਉਹ ਸਾਊਂਡ ਦਾ ਧਮਾਕਾ ਇੰਨਾ ਜ਼ੋਰ ਦੀ ਸੀਗਾ ਕਿ ਸਾਰੇ ਜੇ ਸ਼ੀਸ਼ੇ ਸ਼ੂਸ਼ੇ ਸਾਰੇ ਟੁੱਟ ਕੇ ਥੱਲੇ ਖਿੱਲਰ ਗਏ। ਔਰ ਉਹਦੇ ਬਾਅਦ ਕੋਈ ਆ ਪ੍ਰਤਿਮਾ ਦੇਖੋ ਜੋ ਪਿੱਛੇ ਆ ਭਗਵਾਨ ਦੀ ਮੂਰਤੀ ਆ, ਆ ਵੀ ਆਪਣੇ ਆਪ ਓਪਨ ਹੋ ਗਈ। ਇੰਨਾ ਜ਼ਿਆਦਾ ਇੰਪੈਕਟ ਸੀਗਾ ਸਾਊਂਡ ਦਾ। ਉਹਨੂੰ ਸੁਣ ਕੇ ਪਹਿਲਾਂ ਤਾਂ ਸਾਨੂੰ ਆਹੀ ਲੱਗਿਆ ਕਿ ਕੋਈ ਬਿਲਡਿੰਗ ਤੇ ਨਹੀਂ ਡਿੱਗ ਗਈ ਆ, ਮੰਦਿਰ ਦੀ ਬਿਲਡਿੰਗ ਜ਼ਿਆਦਾ ਦਿਮਾਗ 'ਚ ਆਇਆ। ਬਾਅਦ ਵਿੱਚ ਜਦੋਂ ਆਪਾਂ ਆਪਣੇ ਸ- ਖੱਬੇ ਪਾਸੇ ਵੇਖਿਆ ਤੇ ਉੱਥੇ ਅੱਗ ਦੀਆਂ ਲਪਟਾਂ ਨਿਕਲ ਰਹੀਆਂ ਸੀਗੀਆਂ, ਬਹੁਤ ਜ਼ਿਆਦਾ ਅੱਗ ਦੀਆਂ ਲਪਟਾਂ ਨਿਕਲ ਰਹੀਆਂ। ਕੋਈ ਕਹਿੰਦਾ ਗੱਡੀ ਗੱਡੀ ਫਟ ਗਈ, ਕੋਈ ਕਹਿੰਦਾ ਕੁਛ ਹੋਇਆ। ਪਰ ਜਦੋਂ ਜਿਵੇਂ ਆਪਾਂ ਅੱਗੇ ਆ ਕੇ ਬਾਹਰ ਵੇਖਣ ਲੱਗੇ ਤੇ ਸਾਨੂੰ ਇੱਥੇ ਬਹੁਤ ਸਾਰੇ ਬੋਡੀ ਦੇ ਪਾਰਟਸ ਗਿਰੇ ਹੋਏ ਮਿਲੇ। ਕਿਸੇ ਦਾ ਹਾਂ ਖੋਪੜੀ ਆ ਕੇ ਡਿੱਗਿਆ, ਕਿਸੇ ਦਾ ਸਾਹ ਵਾਲੀ ਨਲੀ, ਕਿਸੇ ਟਿਸ਼ੂਜ਼ ਆ ਕੇ ਡਿੱਗਿਆ ਇੱਥੇ। ਤੇ ਉਹ ਆ ਕੇ ਆਪਾਂ ਵੇਖਿਆ ਤੇ ਉਹਨੂੰ ਵੇਖ ਕੇ ਮਤਲਬ ਇੱਕਦਮ ਨਾਲ ਸਾਨੂੰ ਮਤਲਬ ਇੱਕਦਮ ਬਹੁਤ ਹੀ ਨਾ ਡਰਾਵਨਾ ਜਿਹਾ ਸੀਨ ਹੋ ਗਿਆ ਸੀਗਾ। ਇੱਥੇ ਅੱਗ ਲੱਗੀ ਹੈ ਕਿਉਂਕਿ ਲੋਕੀ ਭੱਜ ਰਹੇ ਆ ਇੱਧਰ ਤੋਂ ਉੱਧਰ ਕਿ ਬੰਬ ਫਟ ਗਿਆ, ਬੰਬ ਫਟ ਗਿਆ, ਕੀ ਕਹਿ ਰਹੇ ਬੰਬ ਫਟ ਗਿਆ। ਜੋ ਉੱਥੋਂ ਆਏ ਉਹਨਾਂ ਨੂੰ ਆਹੀ ਲੱਗਿਆ ਬੰਬ ਫਟ ਗਿਆ। ਔਰ ਇੱਦਾਂ ਲੋਕਾਂ ਦੀ ਬੋਡੀ ਦੇਖ ਕੇ ਤੇ ਬਹੁਤ ਹੀ ਜ਼ਿਆਦਾ ਸਾਨੂੰ ਡਰ ਲੱਗ ਗਿਆ ਸੀਗਾ। ਤੇ ਆਪਾਂ ਆਪਣਾ ਹਸਪੀਟਲ ਬੰਦ ਕਰਕੇ ਉਸ ਦਿਨ ਤੇ ਆਪਾਂ ਚਲੇ ਗਏ ਸੀਗੇ। ਨੈਕਸਟ ਡੇ ਜਦੋਂ ਆਪਾਂ ਆਏ ਤੇ ਆਪਾਂ ਦੇਖਿਆ ਉੱਤੇ ਜਾ ਕੇ, ਤੇ ਸਾਨੂੰ ਉੱਤੇ ਜਦੋਂ ਛੱਤ 'ਤੇ ਗਏ ਤੇ ਉੱਥੇ ਵੀ ਬੋਡੀ ਦੇ ਪਾਰਟਸ ਪਏ ਹੋਏ ਸੀਗੇ। ਜੋ ਸਾਡੇ ਆ ਤੇ ਹਸਪੀਟਲ ਜਦੋਂ ਆਪਾਂ ਉੱਤੇ ਗਏ ਤੇ ਜੋ ਮੰਦਿਰ ਆ ਉੱਥੇ ਵੀ ਜੋ ਇੰਪਲੋਈਜ਼ ਉੱਥੇ ਦੇ ਸੀਗੇ ਉਹ ਗਏ ਉੱਤੇ, ਤੇ ਉਹਨਾਂ ਨੇ ਆ ਕੇ ਵੇਖਿਆ ਕਿ ਉੱਥੇ ਬੋਡੀ ਦੇ ਪਾਰਟਸ ਪਏ ਹੋਏ ਆ, ਗੱਡੀ ਦਾ ਪਿੱਛੇ ਦੀ ਪੂਰੀ ਡਿੱਗੀ ਆ ਕੇ ਉੱਡੀ ਹੋਈ ਆ ਛੱਤ ਦੇ ਉੱਤੇ, ਜੋ ਹਾਲਾਂਕਿ ਇੱਥੋਂ ਘੱਟੋ ਘੱਟ ਸੌ ਮੀਟਰ ਦੀ ਦੂਰੀ ਤੇ ਆ, ਤੇ ਇੱਥੇ ਇੰਨੀ ਦੂਰ ਆ ਕੇ ਮੰਦਿਰ ਦੀ ਛੱਤ ਤੇ ਬੋਡੀ ਪਾਰਟਸ ਡਿੱਗੇ ਹੋਏ ਨੇ।
ਜੋ ਉਹਨਾਂ ਦੇ ਬੋਡੀ ਦੇ ਚਿੱਥੜੇ ਵਗੈਰਾ ਕੱਲ੍ਹ ਆਈ ਸੀ, ਟੀਮਸ ਵਗੈਰਾ ਆਈਆਂ, ਉਹਨਾਂ ਨੂੰ ਕਲੈਕਟ ਕਰਕੇ ਲੈ ਗਈਆਂ ਵਾ ਪਾਰਟਸ ਨੂੰ। ਤੇ ਮਤਲਬ ਬਹੁਤ ਹੀ ਜ਼ਿਆਦਾ ਡਰਾਵਨਾ ਜਿਹਾ ਮੰਜ਼ਰ ਸੀਗਾ ਉਸ ਦਿਨ ਦਾ, ਬਹੁਤ ਹੀ ਜ਼ਿਆਦਾ ਭਿਆਨਕ ਸੀਗਾ, ਬਹੁਤ ਹੀ ਮਤਲਬ ਬੁਰਾ ਹਾਲ ਸੀਗਾ ਇੱਥੇ ਦਾ। ਦੇਖਿਆ ਜਾਏ ਤੁਸੀਂ ਅਜੇ ਵੀ ਦੇਖ ਸਕਦੇ ਹੋ ਕਈਆਂ ਲੋਕਾਂ ਦੀ ਗੱਡੀਆਂ ਖਲੋਤੀਆਂ ਇੱਥੇ ਉੱਦਾਂ ਹੀ ਖੜੀਆਂ ਵਾ।
ਕੋਈ ਕੋਈ ਆਈਡੀਆ ਦੱਸ ਸਕਦੇ ਹੋ ਕਿੰਨੇ ਕੁ ਲੋਕਾਂ ਦੇ ਬੋਡੀ ਪਾਰਟਸ ਆਏ ਹੋਣਗੇ? ਮਤਲਬ ਕੋਈ
ਸਰ ਆ ਤੇ ਦੇਖੋ ਕਹਿਣਾ ਬਹੁਤ ਔਖਾ ਵਾ, ਆਪਾਂ ਕਹਿ ਨਹੀਂ ਸਕਦੇ, ਪਰ ਜਿਹੜਾ ਵੀ ਸੀਗਾ ਬਹੁਤ ਮਾੜਾ ਜਿਹਾ ਉਹ ਦਿਨ ਹਾਲ ਸੀਗਾ। ਮਤਲਬ ਇੰਨਾ ਮਾੜਾ ਕਿ ਬੰਦਾ ਵੇਖ ਨਹੀਂ ਸਕਦਾ। ਮਤਲਬ ਨਾਰਮਲੀ ਦੇਖ ਕੇ ਆਪਾਂ ਆਪ ਘਬਰਾ ਗਏ ਸੀਗੇ ਉਸ ਦਿਨ ਵੇਖ ਕੇ ਕਿ ਇੰਨਾ ਹੋਇਆ ਕੀ ਆ, ਕਿਉਂਕਿ ਕੁਛ ਸਮਝ ਹੀ ਨਹੀਂ ਆ ਰਿਹਾ ਸੀਗਾ ਹੋਇਆ ਕੀ ਆ। ਲੋਕ ਇੱਧਰ ਉੱਧਰ ਭੱਜ ਰਹੇ, ਇੱਧਰ ਫਾਇਰ ਬ੍ਰਿਗੇਡਸ ਆ ਰਹੀਆਂ। ਬਾਅਦ ਹੀ ਜਦੋਂ ਆਪਾਂ ਘਰੇ ਗਏ, ਘਰ ਵਾਲਿਆਂ ਨੇ ਫੋਨ ਆਇਆ ਤਾਂ ਉਹਨਾਂ ਨੇ ਸਾਨੂੰ ਦੱਸਿਆ ਕਿ ਉੱਥੇ ਨਿਊਜ਼ 'ਤੇ ਵੇਖਿਆ ਕਿ ਬਲਾਸਟ ਹੋਇਆ ਵਾ ਇੱਦਾਂ।
ਟਾਈਮ ਕਿੰਨਾ ਸੀ ਜਦੋਂ ਤੁਸੀਂ?
ਸਰ ਸੱਤ ਸਾਢੇ ਸੱਤ ਵਜੇ ਲਾਗੇ ਚਾਗੇ ਦੀ ਗੱਲ ਹੋਏਗੀ, ਕਿਉਂਕਿ ਇਹ ਪ- ਸਾਢੇ ਸਾਢੇ ਸੱਤ ਲਾਗੇ, ਛੇ ਬਵੰਜਾ ਹੋਈ, ਸੱਤ ਸਾਢੇ ਸੱਤ ਵਜੇ ਲਾਗੇ ਚਾਗੇ ਦੀ ਗੱਲ ਹੋਏਗੀ। ਠੀਕ ਹੈ ਸਰ। ਤੇ ਉਹ ਵੇਖ ਕੇ ਮਤਲਬ ਆਪਾਂ ਫਿਰ ਸਾਰੇ ਘਰੇ ਚਲੇ ਗਏ। ਅਗਲੇ ਦਿਨ ਆਏ, ਹਸਪੀਟਲ ਖੋਲ੍ਹਿਆ ਤੇ ਉੱਤੇ ਛੱਤਾਂ ਦੇ ਉੱਤੇ ਵੀ ਬੋਡੀ ਪਾਰਟਸ ਪਏ ਹੋਏ ਸੀਗੇ, ਜੋ ਟੀਮਾਂ ਹੁਣ ਆ ਕੇ ਲੈ ਗਈਆਂ ਵਾ।
ਸਾਰਾ ਕੁਝ ਕਲੈਕਟ ਕਰ ਲਿਆ ਗਿਆ?
ਜੀ ਜੀ, ਸਾਰਾ ਕੁਝ ਕਲੈਕਟ ਕਰਕੇ ਕਰਕੇ ਲੈ ਗਏ ਆ। ਹੁਣ ਹੁਣ ਬਸ ਸਫਾਈਆਂ ਹੋ ਰਹੀਆਂ ਵਾ। ਮੰਦਿਰ ਦੀ ਵੀ ਤੁਸੀਂ ਪਿੱਛੇ ਵੇਖ ਸਕਦੇ ਹੋ ਸਫਾਈ ਹੋ ਰਹੀ ਆ ਪਾਣੀਆਂ ਤੇ ਹਸਪੀਟਲ ਤੇ ਕਲੀਨ ਹੋ ਚੁੱਕਿਆ, ਕਿਉਂਕਿ ਮੰਦਿਰ ਕਾਫੀ ਵੱਡਾ, ਤੁਹਾਨੂੰ ਵਾਹਵਾ ਟਾਈਮ ਲੱਗਦਾ ਕਲੀਨ ਹੋਣ।
ਸੋ ਇਹ ਸਨ ਸਾਡੇ ਨਾਲ ਅਵਤਾਰ ਸਿੰਘ ਜੀ, ਜਿਨ੍ਹਾਂ ਦਾ ਅੰਦਰ ਹਸਪੀਟਲ ਹੈਗਾ, ਜਿਨ੍ਹਾਂ ਨੇ ਦੱਸਿਆ ਕਿ ਬੋਡੀ ਪਾਰਟਸ ਇੱਥੇ ਆ ਕੇ ਗਿਰੇ। ਮੈਂ ਆਕਾਸ਼ਦੀਪ ਸਿੰਘ ਦਿੱਲੀ ਤੋਂ with P T C News with camera person Kamal.